ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਆ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਆਏ ਆ ਪੰਜ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। Like, share, comment, channel follow ਕਰ ਦਿਓ। ਇੱਕੀ ਫੁੱਟਾ ਟਰਾਲਾ ਦਾ, ਇੱਕੀ ਸੱਤ, ਏਰੀਆ ਜਲੰਧਰ। ਜਲੰਧਰ ਏਰੀਏ ਦੇ ਵਿੱਚ ਟਰਾਲਾ ਖੜਾ, ਜਲੰਧਰ ਜ਼ਿਲ੍ਹੇ 'ਚ, ਤੇ ਦਸ ਇੰਚੀ ਗਾਡਰਾਂ 'ਚ, ਦਸ ਨੜੀ ਹੱਬ 'ਚ, ਤੇ ਬਾਈ ਚੌਵੀ ਦੇ ਛੱਬੀ, ਬਾਈ ਚੌਵੀ ਦੇ ਬੈਰਿੰਗਾਂ ਤੇ ਹੈਵੀ ਤੋਂ ਭਾਰਾ ਟਰਾਲਾ। ਰੱਸੇ ਕਸਣ ਵਾਲਾ ਮੂਹਰੇ ਵੀ ਲੱਗੇ ਆ ਤਿੰਨ, ਤੇ ਪਿੱਛੇ ਇਕੱਠੇ ਕਰਨ ਵਾਲਾ ਵੀ ਲੱਗੀ ਆ ਰੱਸਾ, ਲਾਸ ਇਕੱਠੀ ਕਰਨ ਵਾਲਾ ਤੇ ਕੱਸਣ ਵਾਲਾ ਵੀ ਲੱਗਿਆ। ਤੇ ਦਸ ਇੰਚੀ ਗਾਡਰਾਂ ਦੀ ਦੂਰੀ ਫਿਰ ਕੈਂਚੀਆਂ ਬਣਾ ਕੇ ਲਾਈਆਂ। ਤਿੰਨ ਫੁੱਟ ਬੈੱਡ ਆ, ਪਲਾਜੋ ਕੱਟ ਤੇ ਹੈਵੀ ਤੋਂ ਪੂਰਾ ਭਾਰਾ ਟਰਾਲਾ ਇੱਕੀ ਸੱਤ ਦਾ। ਛਪੰਜਾ ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ ਚਾਰ ਇੰਚੀ। ਮੰਜਾ ਲੱਗਿਆ, ਵੱਡਾ ਟੂਲ ਬਾਕਸ ਲੱਗਿਆ, ਬੇਲਚੇ ਲੱਗੇ ਆ, ਵੀਲ ਕਵਰ ਲੱਗੇ ਆ, ਲਾਈਟਾਂ ਲੱਗੀਆਂ ਤੇ ਤਿੰਨ ਫੁੱਟ ਬੈੱਡ, ਪਲਾਜੋ ਕੱਟ, ਲੇਜ਼ਰ ਕੱਟ ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਤੇ ਤਿੰਨ ਤਿੰਨ ਲਾਈਟਾਂ ਪਿੱਛੇ ਲੱਗੀਆਂ ਤੇ ਕਲੱਚ ਲੱਗੇ ਆ ਡਾਲੇ ਨੂੰ, ਤਰਪਾਲ ਪਾਉਣ ਵਾਲਾ ਪੈਪ ਲੱਗਿਆ। ਫੁੱਲ ਮੋਡੀਫਾਈ ਟਰਾਲਾ, ਇੱਕੀ ਸੱਤ, ਏਰੀਆ ਜਲੰਧਰ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਚਾਰ ਲੱਖ ਤੇ ਇੱਕੀ ਹਜ਼ਾਰ, ਚਾਰ ਲੱਖ ਇੱਕੀ ਹਜ਼ਾਰ ਰੁਪਈਆ ਰੇਟ ਹੈ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਤੁਹਾਡਾ ਮਾਣ ਤਾਣ ਕਰੂਗਾ। ਤੇ ਕਿਹੜਾ ਹੋਰ ਵੀ ਵੀਡੀਓ ਸ਼ੇਅਰ ਕਰੋਗੇ, ਤੁਹਾਡਾ ਮਾਣ ਤਾਣ ਫੁੱਲ ਕਰਨਗੇ, ਪੰਜ ਹਜ਼ਾਰ ਚੋਣ ਵੀ ਕਰਨਗੇ। ਅੱਠ ਸੌ ਪਚਵੰਜਾ ਟਰੈਕਟਰ ਆ ਤੇ ਏਰੀਆ ਫਿਰੋਜ਼ਪੁਰ ਤੇ ਪਿੰਡ ਮੁੱਦਕੀ ਤੇ ਨੇੜੇ ਤਲਵੰਡੀ ਭਾਈ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਦੋ ਹਜ਼ਾਰ ਚਾਰ ਮਾਡਲ ਆ, ਚੰਗੇ ਟਾਇਰ ਆ ਟਰੈਕਟਰ ਦੇ ਪੰਜਾਹ ਸੱਠ ਪੈਸੇ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਰ ਆ। ਜਾਂ ਦੋ ਹਜ਼ਾਰ ਚਾਰ ਮਾਡਲ ਤੇ ਪੰਜਾਬ ਨੰਬਰ ਆ, ਡਬਲ ਫੱਟੀ ਡੰਡਾ ਨਾਲ ਆ, ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਤੇ ਇਹ ਮਰਗਾੜ ਮਰਗਾੜ ਗੇਟ ਨਵੇਂ ਲੱਗੇ ਆ ਮਰਗਾੜ ਟਰੈਕਟਰ ਦੇ, ਤੇ ਇੰਜਣ ਦਾ, ਗੇਅਰ ਦਾ, ਲਿਫਟ ਦਾ ਸਾਰਾ ਕੰਮ ਹੋਇਆ ਵਾ ਤੇ ਕੋਕਾ ਪੀ ਟਰੈਕਟਰ ਆ ਤੇ ਪੰਜਾਹ ਪੰਜਾਹ ਸੱਠ ਪੈਸੇ, ਸੱਤਰ ਪੈਸੇ ਟਾਇਰ ਆ ਤੇ ਵਧੀਆ ਹੁੱਕ ਛੁੱਕ ਲੱਗੀ ਵੀ ਆ, ਪੂਰਾ ਵਧੀਆ ਟਰੈਕਟਰ ਆ ਤੇ ਮਰਗਾੜ ਸ਼ਕਾੜ ਕਿਤੋਂ ਗਲੇ ਨਹੀਂ, ਨਵੇਂ ਲੱਗੇ ਵੇ ਆ, ਕੋਕਾ ਪੀ ਟਰੈਕਟਰ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦੇ ਨੇ ਵੀਡੀਓ ਸ਼ੇਅਰ ਕਰਕੇ ਜੋ, ਚੈਨਲ ਫੋਲੋ ਕਰਕੇ ਜੋ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਦੋ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। Video like, share, comment, channel follow ਕਰਿਓ, ਸ਼ੇਅਰ ਕਰ ਦਿਓ। ਏਰੀਆ ਤਰਨ ਤਾਰਨ ਆ। ਚਪਲੀਆਂ ਬਣਾਉਣ ਵਾਲੀ ਮਸ਼ੀਨ ਆ, ਵਿਕਾਊ ਆ। ਆ ਕਟਰ ਤੇ ਆ ਮਸ਼ੀਨ ਆ ਤੇ ਇਹਦਾ ਮੈਟ ਪ੍ਰੈਸ ਹੁੰਦਾ, ਸਾਰਾ ਕੁਝ ਹੁੰਦਾ। ਆਹ ਕਟਰ ਆ ਇੱਕ ਪਾਸੇ, ਕੋਈ ਵੱਡੀ ਛੋਟੀ ਕ ਵੱਢਣ ਵਾਲੀ, ਸੱਲ ਮਾਰਨ ਵਾਲੀ, ਤੇ ਅੱਗੇ ਪਾਸੇ ਸਿੰਚਾ ਆ ਗਿਆ। ਤੇ ਇਹ ਨੌਂ ਨੰਬਰ, ਦਸ ਨੰਬਰ, ਗਿਆਰਾਂ ਨੰਬਰ, ਅੱਠ ਨੰਬਰ ਚੱਬਲੀ ਬਣਾਉਣੀ ਆ। ਮੇਜ਼ ਆ। ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਏਰੀਆ ਤਰਨ ਤਾਰਨ, ਉੱਥੇ ਖੜ ਪਿਆ। ਬਾਰਾਂ ਛੇ ਦਾ ਟਰਾਲਾ, ਬਾਰਾਂ ਛੇ ਸਾਢੇ ਛੇ ਤੇ ਲਿਫਟ ਵਾਲਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਬਾਈ ਚੌਵੀ ਦੇ ਬੈਰਿੰਗਾਂ, ਦਸ ਨੜੀ ਹੱਬ ਆ, ਅੱਠ ਇੰਚੀ ਗਾਡਰ ਆ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਗੁਰਦਾਸਪੁਰ, ਤਿੰਨ ਫੁੱਟ ਬੈੱਡ ਆ, ਫਰਸ਼ ਪੂਰੀ ਸਾਫ ਆ, ਕਿਤੋਂ ਗਲਿਆ ਸੜਿਆ ਨਹੀਂ ਟਰਾਲਾ ਤੇ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਚੰਗੇ ਟਾਇਰ ਆ, ਬਾਈ ਚੌਵੀ ਦੇ ਬੈਰਿੰਗ ਆ ਤੇ ਕੋਕਾ ਵੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਅੱਠ ਇੰਚੀ ਗਾਡਰ, ਦਸ ਨੜੀ ਹੱਬ ਤੇ ਰੇਲ ਦਾ ਹਿੱਸਾ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਮੱਛੀ ਹੁੱਕ 'ਚ ਟਰਾਲਾ, ਛਪੰਜਾ ਇੰਚ ਮੱਛੀ ਹੁੱਕ, ਕਿਤੇ ਗੁੱਲਾ ਵੀ ਚਾਰ ਇੰਚੀ। ਥੱਲੇ ਵਾਲੇ ਪੱਤੇ ਬਹੁਤ ਨਰੋਏ ਲੱਗੇ ਵੇ ਆ, ਗਾਡਰ ਵੀ ਬਹੁਤ ਨਰੋਏ ਆ, ਦਸ ਇੰਚੀ ਗਾਡਰਾਂ ਜਿੰਨੇ ਮੋਟੇ ਆ ਇਹ, ਅੱਠ ਇੰਚੀ, ਤੇ ਫਰਸ਼ ਪੂਰੀ ਸਾਫ਼ ਪਈ ਆ ਜਮਾਂ ਤੇ ਪੂਰਾ ਵਧੀਆ ਟਰਾਲਾ, ਲਿਫਟ ਵਾਲਾ ਟਰਾਲਾ। ਰੇਟ ਹੈਗਾ ਡੇਢ ਲੱਖ ਰੁਪਈਆ। ਜ਼ਿਲ੍ਹਾ ਜਲੰਧਰ, ਪਿੰਡ ਚੱਕ ਬਾਹਮਣੀਆਂ, ਦੋ ਹਜ਼ਾਰ ਚੌਵੀ ਮਾਡਲ ਮਸ਼ੀਨ ਆ। ਚੱਕ ਬਾਹਮਣੀਆਂ ਪਿੰਡ ਆ, ਦੋ ਹਜ਼ਾਰ ਚੌਵੀ ਮਾਡਲ ਮਸ਼ੀਨ ਜ਼ਿਲ੍ਹੇ ਜਲੰਧਰ ਦੇ ਵਿੱਚ ਪਈ ਖੜੀ ਆ ਤੇ ਜਮਾਂ ਹੀ ਨਵੀਂ ਮਸ਼ੀਨ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਸਿਰਫ ਪੰਜ ਸੱਤ ਕਿੱਲੇ ਬੀਜੇ ਵੇ ਆ ਤੇ ਫਿਰ ਵੀ ਵੀਰਾਂ ਨੇ ਆਲੂਆਂ ਦਾ ਕੰਮ ਛੱਡਤਾ, ਬਾਹਰ ਚੱਲੇ ਆ ਵੀਰ ਤੇ ਕਿਸ ਤਾਂ ਵੇਚ ਰਹੇ ਆ। ਦੋ ਹਜ਼ਾਰ ਚੌਵੀ ਮਾਡਲ ਜਮਾਂ ਹੀ ਨਵੀਂ ਮਸ਼ੀਨ ਆ ਤੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ ਅਗਲੇ ਤੋਂ, ਕਿੱਥੋਂ ਦੀ ਬਣੀ ਆ, ਕੀ ਹਿਸਾਬ ਕਿਤਾਬ ਆ ਤੇ ਰੇਟ ਸ਼ੇਟ ਸਭ ਕੁਛ ਤੁਹਾਨੂੰ ਦੱਸ ਦੇਣਗੇ। ਤੇ ਇਕੱਲਾ ਬਰੀਕ ਵੀ ਆਲੂ ਚੱਕ ਲੈਂਦੀ, ਮੋਟਾ ਵੀ ਚੱਕ ਲੈਂਦੀ ਆ। ਏਰੀਆ ਫਿਰੋਜ਼ਪੁਰ, ਪਿੰਡ ਮੁੱਦਕੀ, ਨੇੜੇ ਤਲਵੰਡੀ ਭਾਈ ਕੋਲੇ। ਤੇ ਕਿਸੇ ਵੀਰ ਭਾਈ ਨੇ ਲੈਣੇ ਹੋਵੇ, ਗਿਆਰਾਂ ਸਾਢੇ ਛੇ ਦੀ ਟਰਾਲੀ ਆ, ਗਿਆਰਾਂ ਫੁੱਟੀ ਤੇ ਛੇ ਦੀ, ਤੇ ਸੱਤਰ ਪਝੱਤਰ ਪੈਸੇ ਟਾਇਰ ਆ, ਅੱਠ ਇੰਚੀ ਗਾਡਰਾਂ 'ਚ ਆ, ਪੂਰੀ ਭਾਰੀ ਟਰਾਲੀ ਬਣੀ ਵੀ ਆ ਤੇ ਢਾਈ ਫੁੱਟਾ ਬੈੱਡ ਆ ਇਹਦੇ ਨਾਲ, ਅੱਠ ਇੰਚੀ ਗਾਡਰ, ਅੱਠ ਨੜੀ ਹੱਬ, ਚਾਰ ਇੰਚੀ ਹਿੱਸਾ ਤੇ ਬਿਨਾਂ ਲਿਫਟ ਤੋਂ ਟਰਾਲੀ ਹੈ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਜਹਾਜੀ ਫਰਸ਼ ਲੱਗੀ, ਪੂਰੀ ਸਾਫ਼ ਫਰਸ਼ ਪਈ ਆ ਤੇ ਕੋਕਾ ਵੀ ਟਰਾਲੀ ਆ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਨੱਬੇ ਹਜ਼ਾਰ ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊ, ਹੋਰ ਵੀ ਤੁਹਾਡਾ ਮਾਣ ਤਾਣ ਕਰਨਗੇ। ਦਸਾਂ ਗਰੁੱਪਾਂ 'ਚ ਪਾ ਕੇ ਜਾਊਗਾ ਤੇ ਜਾਂ ਦਸਾਂ ਬੰਦਿਆਂ ਨੂੰ ਕਰ ਦੇਣਗੇ। ਪੂਰੀ ਵਧੀਆ ਟਰਾਲੀ, ਹੈਵੀ ਤੋਂ ਭਾਰੀ ਬਣੀ ਵੀ। ਨੱਬੇ ਹਜ਼ਾਰ ਰੁਪਈਆ ਰੇਟ ਆ ਇਕੱਲਾ ਹੀ। Video like, share, comment, channel follow ਕਰ ਦਿਓ, ਸ਼ੇਅਰ ਕਰ ਦਿਓ ਭਰਾਵੋ।